ਅੱਜ ਆਸ਼ਿਆਨਾ ਇਨਕਲੇਵ ਝੰਡਪੀਰ ਵਾਰਡ ਨੰਬਰ 76 ਦੇ ਵਸਨੀਕਾਂ ਨੇ ਕਲੋਨੀ ਵਿੱਚ ਵਿਕਾਸ ਕਾਰਜਾਂ ਦੀ ਘਾਟ ਕਾਰਨ ਨਗਰ ਨਿਗਮ ਦੇ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ। ਪਰ ਜਦ ਇਸ ਮੌਕੇ ਕਾਰਪੋਰੇਸ਼ਨ ਦੇ ਜੇਈ ਜ਼ੋਨ ਨੰਬਰ 8 ਸੁਨੀਲ ਵੈਦ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਜੇਈ ਦਾ ਕਹਿਣਾ ਹੈ ਕਿ ਕਲੋਨੀ ਦੇ ਅੰਦਰ ਜਿੰਨੇ ਵੀ ਸੀਵਰੇਜ ਦਾ ਕੰਮ ਹੋਇਆ ਹੈ, ਸਾਰੇ ਕਲੋਨਾਈਜ਼ਰ ਦੇ ਵੱਲੋਂ ਪ੍ਰਾਈਵੇਟ ਸੀਵਰੇਜ ਪਾਏ ਗਏ ਹਨ। ਫਿਰ ਵੀ ਸਾਨੂੰ ਕਲੋਨੀ ਵਿੱਚ ਕੋਈ ਵੀ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਆਪਣੀ ਕਾਰਪੋਰੇਸ਼ਨ ਦੇ ਮੁਲਾਜ਼ਮ ਭੇਜ ਕੇ ਉਹਨਾਂ ਦੀ ਕੰਪਲੇਂਟ ਦਾ ਹੱਲ ਕਰ ਦਿੰਦੇ ਹਾਂ। ਕਲੋਨੀ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਇੱਥੇ ਕੋਈ ਵੀ ਵਿਕਾਸ ਕਾਰਜ ਨਹੀਂ ਹੋਇਆ ਹੈ ਤੇ ਕਲੋਨੀ ਦਾ ਸੀਵਰੇਜ ਪੂਰੀ ਤਰ੍ਹਾਂ ਬੰਦ ਹੈ। ਸੀਵਰੇਜ ਦਾ ਪਾਣੀ ਘਰਾਂ ਵਿੱਚ ਦਾਖਲ ਹੁੰਦਾ ਹੈ, ਜਿਸ ਕਾਰਨ ਕਲੋਨੀ ਦੇ ਸਾਰੇ ਹੀ ਵਸਨੀਕ, ਜਿਨ੍ਹਾਂ ਵਿੱਚ ਬੱਚੇ ਅਤੇ ਬਜ਼ੁਰਗ ਬਿਮਾਰ ਹੋ ਜਾਂਦੇ ਹਨ।
ਸਰ, ਕੀ ਨਾਮ ਜੀ ਆਪਣਾ?
ਸਰ, ਮੇਰਾ ਮਨਦੀਪ ਮਹਿਤਾ ਨਾਮ ਜੇ।
ਹਾਂਜੀ।
ਠੀਕ ਹੈ ਸਰ।
ਕਿਹੜੇ ਇਲਾਕੇ 'ਚ ਰਹਿਣ ਦੇ ਤੁਸੀਂ?
ਸਰ, ਮੈਂ ਆਸ਼ਿਆਨਾ ਇਨਕਲੇਵ 'ਚ ਰਹਿਣਾ ਪਿਆ। ਗਲੀ ਨੰਬਰ 1 ਹੈ, ਜੰਡਪੀਰ ਦੀ ਬੈਕ ਸਾਈਡ ਵੱਜਦੀ ਹੈ।
ਵਾਰਡ ਨੰਬਰ ਕਿੰਨੀ ਆ?
ਵਾਰਡ ਨੰਬਰ ਸਰ 76 ਹੈਗੀ ਜੇ।
ਅੱਜ ਸਾਰੇ ਲੋਕਾਂ ਨੇ, ਇਲਾਕਾ ਵਾਸੀਆਂ ਨੇ ਇੱਥੇ ਧਰਨਾ ਪ੍ਰਦਰਸ਼ਨ ਕੀਤਾ, ਰੋਸ ਪ੍ਰਦਰਸ਼ਨ ਕੀਤਾ। ਕੀ ਇਹੋ ਜਿਹਾ ਕਾਰਨ ਆ ਗਿਆ ਕਿ ਤੁਹਾਨੂੰ ਕਰਨਾ ਪੈ ਰਿਹਾ ਜੀ?
ਸਰ, ਇਹ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ 12-13 ਸਾਲ ਹੋ ਗਏ ਆ, ਇੱਥੇ ਸਰਕਾਰੀ ਸੀਵਰ ਅੱਜ ਤੱਕ ਨਹੀਂ ਜੇ ਪਿਆ। ਠੀਕ ਹੈ ਜੀ। ਇਲੈਕਸ਼ਨਾਂ ਜਦੋਂ ਆਉਂਦੀਆਂ ਨੇ, ਉਦੋਂ ਵੋਟਾਂ ਮੰਗਣ ਆਉਂਦੇ ਆ, ਠੀਕ ਹੈ ਜੀ, ਤੇ ਵੋਟਾਂ ਜਦੋਂ ਜਿੱਤ ਜਾਂਦੇ, ਉਸ ਤੋਂ ਬਾਅਦ ਇਹ ਵੜਦੇ ਨਹੀਂ ਜੀ। 5-5 ਸਾਲ ਤੇ ਇਹਨਾਂ ਨੇ ਸ਼ਕਲ ਹੀ ਨਹੀਂ ਵਿਖਾਣੀ।
ਹੋਰ ਕੀ ਕੀ ਮੁਸ਼ਕਲਾਂ ਇਲਾਕੇ 'ਚ ਆ ਰਹੀਆਂ?
ਮੁਸ਼ਕਲਾਂ ਸੀਵਰ ਸਰ, ਸਭ ਤੋਂ ਵੱਡੀ ਸੀਵਰ ਹੈ, ਦੂਜਾ ਸਰਕਾਰੀ ਪਾਣੀ ਦੀ ਹੈਗੀ ਆ। ਕਈ ਗਲੀ, ਇੱਕ ਮੇਨ ਬਣਾਤੀ ਹੈ, ਪਿਛਲੀਆਂ ਗਲੀਆਂ ਬਣੀਆਂ ਨਹੀਂ ਆ, ਨਾ ਇੱਧਰ ਵਾਲੀਆਂ ਬਣੀਆਂ, ਨਾ ਇੱਧਰ ਵਾਲੀਆਂ ਬਣੀਆਂ ਵਾ।
ਕਿੰਨੀਆਂ ਗਲੀਆਂ ਨਹੀਂ ਬਣੀਆਂ?
ਸਰ, ਘੱਟੋ ਘੱਟ ਚਾਰ ਪੰਜ ਗਲੀਆਂ ਸਾਡੀਆਂ ਆਸ਼ਾਨਾ ਦੇ ਨਹੀਂ ਬਣੀਆਂ।
ਤੇ ਕੋਈ ਸੀਵਰੇਜ ਨੂੰ ਲੈ ਕੇ ਕਾਰਪੋਰੇਸ਼ਨ ਨੇ ਕੋਈ ਜੇਈ ਨਾਲ ਗੱਲ ਕੀਤੀ ਕੀ ਤੁਹਾਡੇ ਵੱਲੋਂ?
ਗਏ ਆ ਸਰ, ਕਾਰਪੋਰੇਸ਼ਨ ਦਫ਼ਤਰ ਵੀ ਗਏ ਆ ਆਪਾਂ।
ਕਿਹੜਾ ਜੇਈ ਤੁਹਾਡਾ ਇੱਥੋਂ ਦਾ?
ਸੁਨੀਲ ਬੇਦੀ। ਸੁਨੀਲ ਬੇਦੀ।
ਕੀ ਕਹਿੰਦਾ ਸੀ ਉਹ?
ਸਰ, ਸਾਨੂੰ ਇਹੀ ਕਹਿੰਦਾ ਅਸੀਂ ਆਵਾਂਗੇ, ਤੁਹਾਡਾ ਸਾਰਾ ਜੋ ਵੀ ਹੈਗਾ ਵਾ ਪ੍ਰੋਪਰ ਕਰਾਵਾਂਗੇ।
ਕਿੰਨੇ ਟਾਈਮ ਪੁਰਾਣੀ ਗੱਲ ਹੈ ਵਾਲੀ?
ਆ 2 ਮਹੀਨਾ ਵੀ ਨਹੀਂ ਆਇਆ। ਮਹੀਨਾ ਵੀ ਨਹੀਂ।
ਇੱਕ ਵਾਰੀ ਚੱਕਰ ਨਹੀਂ ਲਾਇਆ ਉਹਨਾਂ ਨੇ ਆ ਕੇ?
ਇੱਕ ਵਾਰੀ ਵੀ ਨਹੀਂ ਆਏ।
ਤੇ ਉਸ ਤੋਂ ਬਾਅਦ ਤੁਸੀਂ ਗਏ ਸੁਨੀਲ ਜੇਈ ਨੂੰ ਮਿਲੇ ਜਾ ਕੇ?
ਮਿਲੇ ਸਰ, ਆਪਾਂ ਗਏ ਉਹਨਾਂ ਦੇ ਕੋਲ।
ਫਿਰ ਕੀ ਕਿਹਾ?
ਹਾਂਜੀ, ਹਾਂਜੀ, ਉਹਨਾਂ ਨੇ ਕਿਹਾ ਸੀ ਅਸੀਂ ਆਵਾਂਗੇ, ਤੁਹਾਡਾ ਜੋ ਵੀ ਪ੍ਰੋਪਰ ਹੱਲ ਕਰਾਵਾਂਗੇ ਕਾਰਪੋਰੇਸ਼ਨ ਤੋਂ।
ਹੁਣ ਤੁਹਾਡੀ ਮੰਗ ਕੀ ਹੈ ਉਹਨਾਂ ਨੂੰ?
ਸਾਡੀ ਸਰ ਇਹੀ ਮੰਗ ਹੈਗੀ ਹੈ ਕਿ ਸਾਡੀਆਂ ਗਲੀਆਂ ਬਣਾਈਆਂ ਜਾਣ, ਸਰਕਾਰੀ ਸੀਵਰ ਸਭ ਤੋਂ ਮੋਸਟਲੀ ਜ਼ਰੂਰੀ ਹੈ, ਕਿਉਂਕਿ ਸੀਵਰ ਸਰਕਾਰੀ ਦਾ ਬਹੁਤ ਜ਼ਿਆਦਾ ਗੰਦ ਹੈਗਾ ਜੇ। ਬਰਸਾਤਾਂ ਆਉਂਦੀਆਂ ਨੇ ਭਾਜੀ, ਓਵਰਫਲੋ ਹੋ ਕੇ ਸੀਵਰਾਂ ਦਾ ਸਾਰਾ ਪਾਣੀ ਗਲੀਆਂ 'ਚ ਆ ਜਾਂਦਾ ਵਾ ਤੇ ਲੰਘਣ ਨੂੰ ਥਾਂ ਨਹੀਂ ਲੱਭਦੀ।
ਸੁਣਨ ਚ ਆਇਆ ਕਿ ਸੀਵਰੇਜ ਤੇ ਪਾਣੀ ਮਿਕਸ ਆ ਰਿਹਾ ਸੀ।
ਮਿਕਸ ਆ ਰਿਹਾ ਵਾ ਤੇ ਕਿ ਬੱਚੇ ਬਿਮਾਰ ਹੁੰਦੇ ਆ ਸਾਡੇ ਬਹੁਤ ਜ਼ਿਆਦਾ, ਤੇ ਅਸੀਂ ਫਿਰ ਡਾਕਟਰਾਂ ਕੋਲ ਤੁਰੇ ਰਹਿੰਦੇ ਆ। ਤੇ ਸਾਨੂੰ ਇਹ ਵੀ ਜਿਹੜਾ ਸੀਵਰ ਦਾ ਪਾਣੀ ਸੀਵਰ 'ਚ ਜਾਵੇ, ਜਿਹੜਾ ਸਰਕਾਰੀ ਪਾਣੀ ਪ੍ਰੋਪਰ ਸਾਫ਼ ਸੁਥਰਾ ਆਵੇ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਕਿਹੜੀ ਵਾਰਡ, ਕਿੱਥੇ ਰਹਿੰਦੇ ਤੁਸੀਂ?
ਵਾਰਡ ਨੰਬਰ 76 ਹੈ ਜੀ, 76 ਨੰਬਰ ਵਾਰਡ ਹੈ। ਠੀਕ ਹੈ। ਪਿਛਲੇ ਲੰਮੇ ਸਮੇਂ ਤੋਂ ਸਾਡੇ ਕਲੋਨੀ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਾਂ ਨੇ। ਅਸੀਂ ਹਰ ਵੇਲੇ ਪ੍ਰਸ਼ਾਸਨ ਨੂੰ, ਹਰ ਵੇਲੇ ਆਪਣਾ ਬੋਲਦੇ ਰਹੇ ਹਾਂ ਪ੍ਰਸ਼ਾਸਨ ਅੱਗੇ ਕਿ ਪ੍ਰਸ਼ਾਸਨ ਨੂੰ ਦੱਸਦੇ ਰਹੇ ਸਾਡੀਆਂ ਕਲੋਨੀਆਂ ਦੇ ਕੀ ਕੀ ਪ੍ਰੋਬਲਮ ਹੈ, ਪਰ ਇੱਕ ਝੂਠਾ ਵਾਅਦਾ ਕਰਕੇ ਭੱਜ ਜਾਂਦੇ ਮੁੜ ਕੇ। ਕਲੋਨੀ ਮਾਲਕ ਵੀ ਭੱਜ ਗਏ ਔਰ ਕਲੋਨੀ ਜਿਨ੍ਹਾਂ ਨੂੰ ਅਸੀਂ ਬਾਰ-ਬਾਰ ਵੋਟਾਂ ਪਾਈਆਂ, ਉਹ ਵੀ ਅੱਜ ਦੀ ਡੇਟ 'ਚ ਭੱਜ ਚੁੱਕੇ ਆ। ਮੈਂ ਕਈ ਵਾਰ ਆਪਣੀਆਂ ਮੁਸ਼ਕਿਲਾਂ ਕਾਰਪੋਰੇਸ਼ਨ ਨੂੰ ਵੀ ਦਿੱਤੀਆਂ ਔਰ ਬਕਾਇਦਾ ਇਹ ਲੈਟਰਾਂ ਮੈਂ ਹਰ ਵਾਰੀ ਲੈਟਰਾਂ ਕਾਰਪੋਰੇਸ਼ਨ ਨੂੰ ਵੀ ਦਿੰਦਾ ਰਿਹਾ।
ਕੀ ਪ੍ਰੂਫ ਹੈ ਜੀ ਤੁਹਾਡੇ ਕੋਲ?
ਇਹ ਲਓ, ਇਹ ਮੇਰੇ ਕੋਲ ਪ੍ਰੂਫ ਹੈ ਜੀ। ਐਮਐਲਏ ਨੂੰ ਵੀ ਔਰ ਪਲੱਸ ਕਾਰਪੋਰੇਸ਼ਨ ਦੇ ਵਿੱਚ ਵੀ ਮੈਂ ਇਹ ਲੈਟਰਾਂ ਹਰ ਵਾਰੀ ਦਿੰਦਾ ਰਿਹਾ, ਪਰ ਅੱਜ ਤੱਕ ਕਿਸੇ ਨੇ ਪੱਲਾ ਨਹੀਂ ਫੜਾਇਆ ਜੀ।
ਹੂੰ ਹੂੰ ਹੂੰ
ਐਮਐਲਏ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ, ਬਿਲਕੁਲ ਜੀ, ਮੈਂ ਐਮਐਲਏ ਸਾਹਿਬ ਨੂੰ ਵੀ ਮਿਲਿਆ ਸੀਗਾ। ਪਿਛਲੇ ਆਪਣਾ 2 ਮਹੀਨੇ ਪਹਿਲਾਂ ਉਹਨਾਂ ਨੂੰ ਅਸੀਂ ਮਿਲ ਕੇ ਆਏ ਸੀ। ਉਹਨਾਂ ਨੇ ਸਾਨੂੰ ਕਿਹਾ ਸੀਗਾ 2-2.5 ਮਹੀਨਿਆਂ ਦੇ ਵਿੱਚ ਮੈਂ ਤੁਹਾਡੇ ਕੋਲ ਆਪਣੇ ਕਲੋਨੀ ਦੇ ਜਿੰਨੇ ਵੀ ਕੰਮ ਨੇ ਮੈਂ ਕਰਵਾਊਂਗਾ, ਬਟ ਹਾਲੇ ਤੱਕ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਇਆ। ਸਾਡੀ ਕਲੋਨੀ ਦਾ ਨਾਮ ਵੈਸੇ ਤਾਂ ਰੱਖਿਆ ਗਿਆ ਆਸ਼ਿਆਨਾ ਇਨਕਲੇਵ। ਮੈਂ ਕਹਿੰਦਾ ਕਿ ਇਹ ਆਸ਼ਿਆਨਾ ਇਨਕਲੇਵ ਨਹੀਂ, ਇਹ ਨਰਕ ਇਨਕਲੇਵ ਹੈ। ਇਹ ਪੱਕਾ ਹੀ ਨਰਕ ਜਿਹੜਾ ਅਸੀਂ ਭੋਗ ਰਹੇ ਹਾਂ। ਤੁਸੀਂ ਖੁਦ ਦੇਖੋ ਆਣ ਕੇ ਕਲੋਨੀ ਦੇ ਵਿੱਚ ਕੀ ਹਾਲ ਆ। ਸਕੈਚ ਤੁਸੀਂ ਇਹ ਕਰੋਗੇ, ਰਾਤ ਵੇਲੇ ਤੁਸੀਂ ਇੱਧਰ ਕਲੋਨੀ ਚੋਂ ਨਿਕਲੋਗੇ ਤਾਂ ਅਗਰ ਤੁਹਾਡੇ ਕੋਲ ਕੋਈ ਫੋਨ ਹੈ, ਕੋਈ ਪੈਸਾ ਹੈ, ਸਭ ਖੋਇਆ ਜਾਣਾ। ਜਿੰਨੇ ਬੁਰੇ ਹਾਲ ਹੈ, ਕੋਈ ਲਾਈਟ ਨਹੀਂ ਇੱਥੇ।
ਲਾਈਟ ਦਾ ਵੀ ਪ੍ਰਬੰਧ ਕੋਈ ਨਹੀਂ ਇੱਥੇ?
ਬਿਲਕੁਲ ਸਰ, ਬਿਲਕੁਲ।
ਨਹੀਂ ਸਰ, ਆਪਣੇ ਪਰਸਨਲ ਬਲਬ ਲਾਏ ਆ, ਸਰਕਾਰੀ ਲਾਈਟਾਂ ਵੀ ਨਹੀਂ ਹੈਗੀਆਂ।
ਕੋਈ ਅਸੀਂ ਪਰਸਨਲ ਕਲੋਨੀ ਵਾਲਿਆਂ ਨੇ ਆਪਣੀ ਕਲੈਕਸ਼ਨ ਇਕੱਠੀ ਕੀਤੀ ਸੀ ਔਰ ਇਹਦੇ ਵਿੱਚ ਆਪਣੀ ਕਲੋਨੀ ਦੇ ਵਿੱਚ ਲਾਈਟਾਂ ਲਵਾਈਆਂ ਸੀ, ਬਟ ਇਹ ਕੁਝ ਬਾਰਿਸ਼ਾਂ ਬੁਰਸ਼ਾਂ ਕਰਕੇ ਲਾਈਟਾਂ ਖਰਾਬ ਹੋ ਗਈਆਂ। ਉਸ ਤੋਂ ਬਾਅਦ ਦੁਬਾਰਾ ਕੋਈ ਲਾਈਟ ਨਹੀਂ ਲੱਗੀ ਜੀ ਸਾਡੀ ਕਲੋਨੀ ਦੇ ਵਿੱਚ।
ਤੇ ਜਈ ਜਿਹੜਾ ਇੱਥੋਂ ਦਾ
ਜੇਈ ਸਾਹਿਬ ਨੂੰ ਇਹ ਵੇਖੋ, ਤੁਹਾਨੂੰ ਮੈਂ ਖੁਦ ਦਿਖਾ ਰਿਹਾ ਕਿ ਇਹ ਲੈਟਰਾਂ ਅਸੀਂ ਕਾਰਪੋਰੇਸ਼ਨ ਨੂੰ ਦਿੱਤੀਆਂ। ਅਗਰ ਕਾਰਪੋਰੇਸ਼ਨ 'ਚ ਲੈਟਰ ਗਈ ਹੈ, ਇਹ ਐਕਸੀਅਨ ਕੋ ਵੀ ਜਾਂਦੀ ਹੈ ਔਰ ਜੇਈ ਸਾਹਿਬ ਕੋ ਵੀ ਜਾਂਦੀ ਹੈ। ਜੇਈ ਸਾਹਿਬ ਹੋਰੀ ਤਾਂ ਕੁੰਭਕਰਨ ਦੀ ਕੋਈ ਨੀਂਦ ਸੁੱਤੇ ਆ ਜੀ।
ਕਿਹੜਾ ਜਈ ਦਾ ਨਾਂ ਕੀ ਹੈ?
ਸੁਨੀਲ ਬੇਦੀ ਜੇਈ ਜੀ।
ਅੱਛਾ।
ਹਾਂਜੀ, ਉਹ ਤਾਂ ਕੁੰਭਕਰਨ ਦੀ ਨੀਂਦ ਸੁੱਤੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਵੀ ਕੀ ਕੰਮ ਕਰਨਾ, ਕਿੱਦਾਂ, ਕਿਹੜੇ ਉਹਨਾਂ ਇਲਾਕਾ। ਉਹਨਾਂ ਨੂੰ ਕਹੀਦਾ ਤੇ ਉਹ ਕਹਿੰਦੇ ਸਾਡਾ ਇਲਾਕਾ ਹੀ ਨਹੀਂ ਹੈ ਜੀ ਹੁਣ।
ਅੱਛਾ, ਉਹਨਾਂ ਵੱਲੋਂ ਕਿਹਾ ਗਿਆ।
ਹਾਂਜੀ, ਬਿਲਕੁਲ ਸਰ। ਹੁਣ।
ਨਾਮ ਜੀ ਤੁਹਾਡਾ?
ਕਮਲਜੀਤ ਕੌਰ।
ਕਿੱਥੇ ਕਿਹੜੇ ਇਲਾਕੇ 'ਚ ਰਹਿੰਦੇ ਤੁਸੀਂ?
ਆਸ਼ਿਆਨਾ ਇਨਕਲੇਵ।
ਕੀ ਮੁਸ਼ਕਲਾਂ ਆ ਰਹੀਆਂ ਜੀ ਇੱਥੇ?
ਇੱਥੇ ਵੀਰ ਜੀ ਸੀਵਰੇਜ ਦੇ ਪਾਣੀ ਬਹੁਤ ਨਿਕਲਦੇ ਪਏ, ਸੀਵਰ ਸਾਡੇ ਬੇਕਾਰ ਹੋਏ ਨੇ। ਇੱਥੋਂ ਤੱਕ ਕਿ ਲੋਕਾਂ ਦੇ ਪਲਾਟ ਲਾਗੇ ਲਾਗੇ ਸਾਡੇ ਜਿਹੜੇ ਖਾਲੀ ਪਲਾਟ, ਉਹ ਸਾਰੇ ਹੀ ਸੀਵਰੇਜ ਗੰਦਾ ਪਾਣੀ ਭਰ ਚੁੱਕਾ ਏ।
ਹੂੰ ਹੂੰ
ਉਹਨਾਂ ਦੇ ਨਾਲ ਸਾਡੇ ਬੱਚੇ ਬਿਮਾਰ ਹੁੰਦੇ ਆ। ਦੇਖੋ, ਪਾਣੀ ਜਿਹੜਾ ਪੀਣ ਵਾਲਾ, ਉਹ ਵੀ ਸੀਵਰੇਜ ਦਾ ਪਾਣੀ ਮਿਕਸ ਆ ਰਿਹਾ ਏ।
ਹੂੰ ਹੋਰ ਕੀ ਮੁਸ਼ਕਲਾਂ ਜੀ?
ਹੋਰ ਵੀਰੇ, ਨਾ ਸਾਡੇ ਇੱਥੇ ਕੋਈ ਲਾਈਟ ਆ, ਨਾ ਸਾਡੀਆਂ ਦੇਖੋ ਸੜਕਾਂ ਬਣੀਆਂ ਜੇ।
ਹੂੰ
ਤੇ ਇੱਕ ਸਾਡੇ ਇੱਥੇ ਬਹੁਤ ਜ਼ਿਆਦਾ ਨਸ਼ੇੜੀ ਆਉਂਦੇ ਪਏ ਨੇ।
ਹੂੰ
ਸਾਡੇ ਦੇਖੋ ਬੱਚੇ ਵੀ ਸੇਫ ਨਹੀਂ ਹੈਗੇ ਤੇ ਨਾ ਸਾਡੇ ਘਰ ਸੇਫ ਹੈਗੇ ਜੇ।
ਹੂੰ
ਇਹ ਵੀ ਸਾਨੂੰ ਦੇਖੋ, ਵੇਖੋ ਤੁਸੀਂ ਆਸ ਪਾਸੇ ਦੇਖੋ, ਥੋੜਾ ਜੰਗਲ ਬਣਿਆ ਪਿਆ, ਵੇਖੋ ਸਾਡੇ ਹਾਲਾਤ।
ਹੂੰ
ਨਾ ਸਾਡੇ ਬੱਚੇ ਬਾਹਰ ਗਲੀਆਂ 'ਚ ਖੇਲ ਸਕਦੇ ਆ, ਨਾ ਕੁਛ। ਦੇਖੋ, ਬਹੁਤ ਜ਼ਿਆਦਾ ਬੁਰਾ ਹਾਲ ਆ ਸਾਡਾ ਇੱਥੇ।
हाँ जी, नाम बोलो जी।
ਮੈਂ ਦਵਾਰਕਾ ਦੇਵੀ, ਆਸ਼ਿਆਨਾ ਇਨਕਲੇਵ ਦੇ।
हाँ जी, क्या कहना चाहते हैं?
ਸਾਨੂੰ 8 ਸਾਲ ਹੋ ਗਏ ਇਧਰ ਘਰ ਬਣਾਏ। ਜਦੋਂ ਆਪਾਂ ਪਲਾਟ ਲਿੱਤਾ, ਉਦੋਂ ਕਿਹਾ ਤੁਹਾਨੂੰ ਸਾਰਾ ਸਾਰਾ ਸਹੂਲਤ ਹੈ, ਤੁਹਾਡਾ ਗੇਟ ਵੀ ਲੱਗੇਗਾ, ਤਾਂ ਜਬ तुम्हारे बच्चे सेफ है, ਤੁਸੀਂ भी सेफ रहोगे। नशेड़ी है, कहाँ है आशियाना इनक्लेव का गेट? कहाँ पे हमारे बच्चे सेफ है? कहाँ हमारी लेडीज सेफ है? हम 6 बजे के बाद बाहर नहीं निकल सकते। ये आधा आधा घर बना ले, इधर नशेड़ी टीका लगा रहे, सब कुछ कर रहे। जो उनको कंप्लेन करे, उस लेडीज को भी खतरा है। हम भी डरते, हमारे बच्चे, हम सेफ नहीं है यहाँ। कहाँ है सीवरेज का? हमने टोया टोया फुटाए हमने। जब कहाँ थे वो मालक? कहाँ था वो मालक? ਜਦੋਂ वोट का टाइम से हमारे आम आदमी पार्टी सरकार एमएलए आए यहाँ, जो एमएलए के लिए वोट के लिए जसबीर कहता कि तुम्हारे गली भी बनाएंगे, हमारे वाटर सप्लाई भी देंगे। ना हमें वाटर सप्लाई मिला, ना हमारी सड़क बनी, ना हमारे सीवरेज का कनेक्शन दिया।
मांग क्या है आपकी आप?
मांग हमारी है, हमको वाटर सप्लाई हमको वाटर सप्लाई, हमारी सड़क, हमको सीवरेज का कनेक्शन दे। हमारा सीवरेज का पानी घर के पास ही है, क्योंकि सांप सारे जंगल बना है। इधर देखो, इधर घुमाओ कैमरा, सारे जंगल है, इधर घुमाओ जंगल है। कहाँ यहाँ डंगर नहीं रहने के लिए राजी, जहाँ पे आज हम लोग खड़े हैं। यहाँ इंसान नहीं रह सकते जिस जगह हम खड़े हैं।
ਸਰ, ਆਪਣਾ ਇੱਕ ਨਾਮ ਬੋਲ ਕੇ ਤੇ ਆਸ਼ਿਆਨਾ ਇਨਕਲੇਵ ਵਾਲੇ ਕੱਲ ਜਿਹੜੇ ਇਲਾਕਾ ਵਾਸੀ ਸੀ, ਉਹਨਾਂ ਨੇ ਕੱਲ੍ਹ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਕਾਰਪੋਰੇਸ਼ਨ ਨੂੰ ਲੈ ਕੇ ਕਿ ਸਾਡੇ ਇੱਥੇ ਸੀਵਰੇਜ ਦੀ ਬੜੀ ਸਮੱਸਿਆ ਆਉਣ ਦੀ ਕਾਫੀ ਟਾਈਮ ਤੋਂ, ਅਸੀਂ ਕਾਰਪੋਰੇਸ਼ਨ ਨੂੰ ਕਿਹਾ ਵੀ ਹੈ ਪਰ ਹਾਲੇ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ। ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ, ਆਪਣਾ ਨਾਮ ਬੋਲ ਕੇ?
ਜੀ, ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਮੈਂ ਜੇਈ ਹਾਂ ਇੱਥੇ ਕਾਰਪੋਰੇਸ਼ਨ 'ਚ, ਆਪਣਾ 8 ਨੰਬਰ ਜ਼ੋਨ 'ਚ। ਅਤੇ ਮੇਰੇ ਧਿਆਨ ਦੇ ਵਿੱਚ ਤੁਹਾਡੇ ਵੱਲੋਂ ਹੀ ਲਿਆਇਆ ਗਿਆ ਵਾ। ਵੈਸੇ ਇੱਥੇ ਕੰਪਲੇਂਟ ਸਾਡੇ ਵੱਲੋਂ ਉਹਨਾਂ ਵੱਲੋਂ ਕੋਈ ਲੌਜ ਨਹੀਂ ਕੀਤੀ ਗਈ, ਪਰ ਫਿਰ ਵੀ ਜਿਹੜੀ ਆਸ਼ਿਆਨਾ ਇਨਕਲੇਵ ਹੈ ਨਾ ਜੀ, ਉਹਦੇ ਅੰਦਰ ਕੋਲੋਨਾਈਜ਼ਰ ਵੱਲੋਂ ਆਪਣੇ ਲੈਵਲ 'ਤੇ ਹੀ ਪ੍ਰਾਈਵੇਟ ਸੀਵਰ ਪਾਇਆ ਹੋਇਆ। ਕਾਰਪੋਰੇਸ਼ਨ ਦਾ ਅੰਦਰ ਕੋਈ ਸੀਵਰ ਨਹੀਂ ਹੈ। ਸਾਡਾ ਸੀਵਰ ਬਾਹਰ ਹੈ ਜਿਹੜਾ ਕਿ ਬਿਲਕੁਲ ਚੱਲ ਰਿਹਾ, ਅਤੇ ਅੰਦਰ ਇਹਨਾਂ ਦਾ ਆਪਣਾ ਪ੍ਰਾਈਵੇਟਲੀ ਤੌਰ 'ਤੇ ਕੋਲੋਨਾਈਜ਼ਰ ਵੱਲੋਂ ਪਾਇਆ ਗਿਆ ਵਾ, ਜਿਹੜਾ ਕਿ ਆਪਣਾ ਸਮੇਂ ਸਮੇਂ 'ਤੇ ਜੇ ਸਾਨੂੰ ਫਿਰ ਵੀ ਕਈ ਵਾਰ ਕੰਪਲੇਂਟ ਕੋਈ ਮੰਨ ਲਓ ਦਫ਼ਤਰ ਦੇ ਵਿੱਚ ਆਉਂਦੀ ਸੀ, ਤਾਂ ਅਸੀਂ ਆਪਣੇ ਬੰਦੇ ਭੇਜ ਕੇ ਉਹ ਵੀ ਕੰਪਲੇਂਟ ਕਰਵਾ ਦਈਦੀ ਸੀ। ਬਾਕੀ ਸਾਡਾ ਅੰਦਰ ਕੋਈ ਵੀ ਸਰਕਾਰੀ ਸੀਵਰ ਨਹੀਂ ਆ, ਸਾਡਾ ਬਾਹਰ ਜਿਹੜਾ ਸੀਵਰ ਆ ਉਹ ਚੱਲ ਰਿਹਾ।
ਤੇ ਉਹ ਬਾਈ ਨੇਮ ਤੁਹਾਡਾ ਨਾਮ ਲੈ ਕੇ ਕਹਿੰਦੇ ਕਿ ਆਪਾਂ ਕਈ ਵਾਰ ਕੰਪਲੇਂਟਾਂ ਵੀ ਕੀਤੀਆਂ ਜੇਈ ਸਾਹਿਬ ਨੂੰ ਤੇ ਸਾਡੀ ਸੁਣਵਾਈ ਨਹੀਂ ਹੁੰਦੀ।
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਜਦੋਂ ਸਾਨੂੰ ਕੋਈ ਮੰਨ ਲਓ ਕਹਿੰਦੇ ਰਹੇ, ਅਸੀਂ ਬ੍ਰਦਰਲੀ ਭਾਈਬੰਦੀ ਤੌਰ 'ਤੇ ਅਸੀਂ ਕਰਵਾ ਦਿੰਦੇ ਰਹੇ ਹਾਂ। ਸਾਡਾ ਬਾਕੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ ਵੀ ਜਿਹੜਾ ਸੀਵਰ ਅੰਦਰ ਕਲੋਨੀ ਦੇ ਅੰਦਰ ਆ, ਜਿਹੜਾ ਉਹਨਾਂ ਦਾ ਬੰਦ ਹੁੰਦਾ ਬਾਰ-ਬਾਰ, ਉਹ ਕੋਲੋਨਾਈਜ਼ਰ ਵੱਲੋਂ ਪਾਇਆ ਗਿਆ, ਨਾ ਕਿ ਉਹ ਕਾਰਪੋਰੇਸ਼ਨ ਵੱਲੋਂ, ਨਗਰ ਨਿਗਮ ਵੱਲੋਂ ਕੋਈ ਪਾਇਆ ਗਿਆ।
ਮਤਲਬ ਤੁਹਾਡੀ ਅੰਦਰ ਦੀ ਰਿਸਪੌਂਸਿਬਿਲਟੀ ਕੋਈ ਨਹੀਂ ਹੈ?
ਨਹੀਂ, ਵੇਖੋ, ਉਹ ਤਾਂ ਕੋਲੋਨਾਈਜ਼ਰ ਵੱਲੋਂ ਕੋਈ ਸਪੈਸੀਫਿਕੇਸ਼ਨਾਂ ਦੇ ਅਕਾਰਡਿੰਗ ਨਹੀਂ ਪਾਇਆ। ਕਿਤੇ ਹੌਦੀਆਂ ਟੁੱਟੀਆਂ, ਕਿਤੇ ਸੀਵਰ ਮੰਨ ਲਓ ਕੋਈ ਪੈਪ ਛੋਟੇ ਨੇ ਜਾਂ ਕਿੱਦਾਂ ਵੀ ਆ। ਸਾਡਾ ਸਪੈਸੀਫਿਕੇਸ਼ਨਾਂ ਦੇ ਅਕਾਰਡਿੰਗ ਪਿਆ ਹੁੰਦਾ ਸੀਵਰ ਸਾਰਾ, ਅਤੇ ਸਾਡਾ ਸੀਵਰ ਜਿਹੜਾ ਬਾਹਰ ਆ ਉਹ ਬਿਲਕੁਲ ਚੱਲ ਰਿਹਾ। ਬਾਕੀ ਫਿਰ ਵੀ ਅਸੀਂ ਜੇ ਜਦੋਂ ਵੀ ਕਿਤੇ ਕੰਪਲੇਂਟ ਕਿਤੇ ਸਾਡੇ ਨਾਲ ਧਿਆਨ ਦੇ ਵਿੱਚ ਲਿਆਉਂਦੇ ਆ ਤਾਂ ਅਸੀਂ ਇਮੀਡੀਏਟਲੀ ਉਹ ਕਰਵਾ ਦਈਦੀ ਹੈ।
2022 ਦੀ ਇੱਕ ਲੈਟਰ ਦਿਖਾਉਣ ਦੇ ਸੀ ਜਿਹੜਾ ਕਮਿਸ਼ਨਰ ਸਾਹਿਬ ਕੋਲ ਵੀ ਡਾਇਰੀ ਨੰਬਰ ਪਿਆ ਹੋਇਆ ਸੀ ਕਿ ਸਾਡੀ ਸੀਵਰੇਜ ਦੀ ਸਮੱਸਿਆ ਇੰਨੀ ਦੇਰ ਤੋਂ ਆ ਰਹੀ ਹੈ, ਪਰ ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਿਆ ਕਹਿੰਦੇ।
ਨਹੀਂ, ਦੇਖੋ, ਇਹ ਤਾਂ ਹੁਣ ਜਦੋਂ ਜਦੋਂ ਕੰਪਲੇਂਟ ਸਾਨੂੰ ਆਉਂਦੀ ਆ ਅਤੇ ਅਸੀਂ ਤਾਂ ਮੇਰੇ ਲੈਵਲ 'ਤੇ ਜਦੋਂ ਜਦੋਂ ਕੋਈ ਗੱਲ ਹੋਈ ਆ, ਜਦੋਂ ਦਾ ਮੈਂ ਇੱਥੇ ਆਇਆ, ਉਦੋਂ ਦਾ ਅਸੀਂ ਇਮੀਡੀਏਟਲੀ ਰਿਲੀਫ ਦੇਈਦੇ ਪਬਲਿਕ ਨੂੰ, ਕੋਈ ਵੀ ਹੋਵੇ, ਆਮ ਪਬਲਿਕ ਨਾਲ ਅਸੀਂ ਨਾਲ ਖਲੋਤੇ ਹਾਂ।